ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪਹਿਲਾਂ ਤੇ ਤੁਹਾਡਾ ਪ੍ਰੈਸ ਸਾਡਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਤੁਸੀਂ ਵੱਡੀ ਤعداد ਚ ਇੱਥੇ ਪਹੁੰਚੇ ਹੋ ਤੇ ਅੱਜ ਦਾ ਜਿਹੜਾ ਵਿਸ਼ਾ ਵਾ ਕਿ ਅੱਜ ਦੇ ਸਾਡੇ ਜਿਹੜੇ ਸਰਦਾਰ ਜਸਕਰਨ ਸਿੰਘ ਜੀ ਰਿਆੜ ਜਿਹੜੇ ਪੰਥ ਔਰ ਪੰਜਾਬ ਦੀ ਗੱਲ ਨੂੰ ਅੱਗੇ ਲਿਜਾਣ ਵਾਸਤੇ ਬੜੇ ਵਧੀਆ ਗਏ ਕਿਆ ਬੜੇ ਮਸ਼ਹੂਰ ਹਸਤੀ ਆ ਉਹ ਅੱਜ ਸਾਡੀ ਪਾਰਟੀ ਨਾਲ ਆ ਰਹੇ ਆ ਤੇ ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ ਇਹ ਇਹਦੇ ਵਾਸਤੇ ਇਹਦੇ ਨਾਲ ਸਾਡੀ ਪਾਰਟੀ ਨੂੰ ਬਹੁਤ ਵੱਡਾ ਹਲਾਰਾ ਮਿਲੇਗਾ ਕਿ ਇੱਕ ਬੜੀ ਮਸ਼ਹੂਰ ਹਸਤੀ ਹੈ ਇਹ ਦੂਸਰਾ ਜਿਹੜਾ ਕਿ ਪ੍ਰੋਲਸਰ ਦੀ ਜਿਹੜਾ ਸੀਗਾ ਕਿ ਉਹ ਤੁਸੀਂ ਦੇਖਿਆ ਹੋਊਗਾ ਕਿ ਅਸੀਂ ਬੜੇ ਪਹਿਲੇ ਸੈਸ਼ਨ ਤੋਂ ਪਹਿਲਾਂ ਤੋਂ ਹੀ ਸ਼ੁਰੂਆਤ ਕੀਤੀ ਸੀ ਕੋਰਟ ਦਾ ਦਰਵਾਜ਼ਾ ਖੜਕਾਇਆ ਉਦੋਂ ਬਾਅਦ ਜੋ ਸਰਕਾਰ ਦਾ ਰਵਈਆ ਰਹਾ ਜੋ ਕੋਰਟ 'ਚ ਜੋ ਕੁਝ ਵਾਪਰਿਆ ਉਹ ਤੋਂ ਵੀ ਬੜੀ ਨਿਰਾਸ਼ਾ ਵਾਲੀ ਗੱਲ ਹੋਈ ਕਿ ਕੋਰਟ ਵੀ ਜਿ ਐ ਲੱਗਦਾ ਕਿ ਉਹ ਸਰਕਾਰ ਦੇ ਬਹੁਤ ਵੱਡੇ ਪ੍ਰਭਾਵ ਥੱਲੇ ਆ ਕਿ ਉਹਨਾਂ ਨੇ ਵੀ ਸੈਸ਼ਨ ਖਤਮ ਹੋ ਗਿਆ ਪਰ ਕੋਈ ਸਪਸ਼ਟ ਫੈਸਲਾ ਨਹੀਂ ਆ ਸਕਿਆ ਇਹ ਬਹੁਤ ਹੀ ਇਹ ਬੜੀ ਦੁਖਦਾਈ ਗੱਲ ਆ ਕਿ ਇੱਕ ਜਿਹੜਾ ਲੋਕਤੰਤਰ ਦੀ ਨਾਂ ਤੇ ਜੋ ਕੁਝ ਹੋ ਰਿਹਾ ਲੋਕਤੰਤਰ ਦੇ ਨਾਂ ਤੇ ਲੋਕਤੰਤਰ ਦੀਆਂ ਧੰਗੀਆਂ ਡੜਾਈਆਂ ਜਾ ਰਹੀਆਂ ਕਿ ਕਾਨੂੰਨ ਕਹਦੇ ਸਭ ਸਿੱਕੇ ਟੰਕੇ ਤੇ ਇੱਕ ਆਦਮੀ ਨੂੰ ਜੋ ਉਹਦੀ ਜ਼ਿੰਮੇਵਾਰੀ ਆ ਜੋ ਉਹਦੀ ਇਹ ਲੋਕਾਂ ਨੇ ਉਹਤੇ ਜੋ ਵਿਸ਼ਵਾਸ ਤਾਇਆ ਉਹ ਉਹਨੂੰ ਆਪਣੀ ਗੱਲ ਨਾ ਰੱਖਣ ਦੇਣੀ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਇੱਕ ਕੌਮ ਨਾਲ ਪੰਜਾਬ ਨਾਲ ਇਹ ਖਡੂਰ ਸਾਹਿਬ ਦੇ ਹਲਕੇ ਨਾਲ ਹਲਕੇ ਦੇ ਲੋਕਾਂ ਨਾਲ ਬਹੁਤ ਵੱਡੀ ਧੱਕੇਸ਼ਾਈ ਹੈ ਜੀ ਉਹਦੀ ਅਸੀਂ ਸ਼ਖਸ਼ਬਨ ਚ ਨਖੇਦੀ ਕਰਦੇ ਕਾਰਨ ਕੀ ਹੈ ਜੀ ਤੁਹਾਡੇ ਨਾਲ ਹੀ ਕਿਉਂ ਅਸਾਂ ਮਿੱਤਰਾਂ ਤੇ ਭੇਜਦੇ ਵੀ ਤੇ ਹੋ ਵੀ ਬਹੁਤ ਸਾਰੇ ਹਰ ਘਰੋਂ ਦੇ ਲੋਕ ਨੇ ਹੱਥ ਸੇਕ ਲਿਆ ਹਿੰਦੂ ਲਿਆ ਆ ਰਿਹਾ ਪਰ ਤੁਹਾਡਾ ਲਈ ਕਿਉਂ ਇਹ ਮੇਰੇ ਖਿਆਲ ਪਤਾ ਨਹੀਂ ਕਿਉਂ ਕਿ ਕਿਸੇ ਖਾਲੇ ਸਿੱਖਾ ਨਾਲ ਕਿਉਂ ਕੀਤਾ ਜਾ ਰਿਹਾ ਸਾਨੂੰ ਤਾਂ ਬੜੀ ਅਮੀਰ ਸੀ ਕਿ ਕਿ ਅਰਜਿੰਦਰ ਇੰਜੀਨੀਅਰ ਰਾਸ਼ਦ ਨੂੰ ਜਦੋਂ ਪ੍ਰੋਲ ਦਿੱਤੀ ਜਾ ਸਕਦੀ ਆ ਤੇ ਸ਼ਾਇਦ ਅਮਰਪਾਲ ਨੂੰ ਵੀ ਦਿੱਤੀ ਜਾਊਗੀ ਪਰ ਅਸੀਂ ਹਾਈ ਕੋਰਟ ਦਾ ਦੋਵਾਂ ਹੀ ਦਰਵਾਜ਼ਾ ਸੁਪਰੀਮ ਕੋਰਟ ਤੱਕ ਵੀ ਆ ਗਏ ਆ ਪਰ ਮੇਰੇ ਖਿਆਲ ਆ ਕਿ ਬੜੀ ਅਫਸੋਸ ਹੋਇਆ ਕਿ ਜਦੋਂ 19 ਤਰੀਕ ਤੱਕ ਵੀ ਕੋਈ ਠੋਸ ਫੈਸਲਾ ਸਹੀ ਨਾ ਆਉਣਾ ਬੜੀ ਲੋਕਾਂ ਚ ਬੜੀਏ ਚੀਜ਼ਾਂ ਕੇ ਇਸ ਪ੍ਰਤੀ ਸਾਡੀ ਪਾਰਟੀ ਪ੍ਰਤੀ ਲੋਕਾਂ ਕਰੋੜ ਸਾਹਿਬ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਜਿਹੜੀ ਉਹਨਾਂ ਨੂੰ ਦਬਾਇਆ ਜਾਣਾ ਮੇਰੇ ਖਰ ਬਹੁਤ ਅਫਸੋਸਨਾਕ ਹੈ ਇੱਕ ਵਾਰੀ ਤਸਵੀਰ ਵਾਇਰਲ ਹੁੰਦੀ ਹੈ ਉਹਨਾਂ ਦਾ ਕੀ ਸੱਚ ਕੀ ਹੈ ਨਹੀਂ ਉਹ ਇੱਕ ਦਿਨਾਂ ਵਕੀਲਾਂ ਦੀ ਹੜਤਾਲ ਸੀਗੀ ਤੇ ਕੋਰਟ ਦਾ ਕੋਈ ਸਿਸਟਮ ਹੋਊਗਾ ਉਹਨਾਂ ਨੇ ਉਥੋਂ ਜਿਹੜੀ ਹੈ ਡਿਬਰੂਗੜ੍ਹ ਜੇਲ ਨਾਲ ਕਨੈਕਟ ਕਰਕੇ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਦੀ ਜਿਹੜੀ ਪੇਸ਼ੀ ਉਹਨਾਂ ਦੀ ਉਥੋਂ ਹੋਈ ਤੇ ਦੂਸਰੇ ਦਿਨ ਫੇਰ ਫੇਰ ਮੇਰੇ ਖਿਆਲ ਆ ਕਿ ਇਹੋ ਹੀ ਹਾਲਾਤ ਸੀ ਪਰ ਦੂਜੇ ਦਿਨ ਫਿਰ ਟਾਲਮਟੋਲ ਕਰਕੇ ਉਹਨਾਂ ਨੂੰ ਪੇਸ਼ ਵੀ ਨਹੀਂ ਹੋਣ ਦਿੱਤਾ ਗਿਆ ਤੇ ਇਹ ਜਿਹੜਾ ਕੁਝ ਵਕੀਲਾਂ ਦੀ ਹੜਤਾਲ ਲੈ ਕੇ ਜਾਂ ਕੁਝ ਵੀ ਇਦਾਂ ਕਿ ਕੋਈ ਸਹੀ ਸਪੱਸ਼ਟ ਫੈਸਲਾ ਨਾ ਆਉਣਾ ਬੜਾ ਹੀ ਦੁਖਦਈ ਹੈ ਬਾਬੂ ਜੀ ਮਨਸ਼ਾ ਕੀ ਲੱਗਦੀ ਸਰਕਾਰਾਂ ਦੀ ਕੀ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਮੇਰੇ ਖਿਆਲ ਹੈ ਕਿ ਪਤਾ ਨਹੀਂ ਕਿ ਬਹੁਤ ਵੱਡਾ ਸਰਕਾਰ ਦਾ ਬਹੁਤ ਪਤਾ ਨਹੀਂ ਕਿਉਂ ਡਰ ਕਿਉਂ ਆ ਕਿ ਇੱਕ ਪਾਰਲੀਮੈਂਟ ਚ ਬੋਲਣਾ ਕੋਈ ਇਹ ਕੋਈ ਸਾਥ ਤੇ ਹੈ ਨਹੀਂ ਕਿ ਜਿੱਥੇ ਜੋ ਮਰਜ਼ੀ ਬੋਲ ਦੂਗਾ ਤੇ ਪਾਰਲੀਮੈਂਟ ਦਾ ਵੀ ਬਹੁਤ ਵੱਡਾ ਪ੍ਰੋਟੋਕੋਲ ਆ ਉਥੇ ਬਹੁਤ ਵੱਡਾ ਇੱਕ ਸਪੀਕਰ ਉਹਦਾ ਪੂਰਾ ਹੈਡ ਹੈ ਕਿ ਉਹਦੀ ਇਜਾਜ਼ਤ ਤੋਂ ਬਿਨਾ ਉਹਦੇ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਕੰਟਰੋਲ ਚ ਹੁੰਦੀਆਂ ਤੇ ਫਿਰ ਵੀ ਉਥੇ ਕਹਿਣਾ ਕਿ ਉਹ ਆ ਕੇ ਜੋ ਜੋ ਪੰਜਾਬ ਸਰਕਾਰ ਦੇ ਵਕੀਲਾਂ ਦੀ ਦਲੀਲ ਆ ਉਥੇ ਆ ਬੋਲ ਦੂਗਾ ਜੀ ਉਥੇ ਆ ਹੋ ਜਾਊਗਾ ਜੀ ਉਥੇ ਇਹ ਦੇ ਨਾਲ ਅੱਗ ਲੱਗ ਜੂਗੀ ਜੀ ਇਹ ਦੇ ਨਾਲ ਉਹ ਹੋ ਜਾਊਗਾ ਮੇਰੇ ਖਿਆਲ ਇੱਕ ਬੜੀਆਂ ਬੇ ਇਹ ਬੇਬੁਨਿਆਦ ਜਿਹੜੇ ਇਹਨੇ ਗੱਲਾਂ ਕੀਤੀਆਂ ਗਈਆਂ ਕਿ ਜਿਹੜੀਆਂ ਕਿ ਆਮ ਲੋਕ ਨੂੰ ਬਹੁਤ ਠੀਕ ਨਹੀਂ ਲੱਗੀਆਂ ਪਰ ਜਿੱਦਾਂ ਤੁਸੀਂ ਕਹਿਆ ਵੀ ਇੰਨੇ ਲੱਖਾਂ ਲੋਕਾਂ ਨੇ ਉਹਨਾਂ ਨੂੰ ਦਿਖਾਇਆ ਉਹਨਾਂ ਦੀਆਂ ਭਾਵਨਾਵਾਂ ਵੀ ਉਹਨਾਂ ਦੇ ਰਾਜ ਦੁਗੀਆਂ ਪਰ ਜਦੋਂ ਤੱਕ ਉਹ ਲੋਕ ਸਭਾ ਦੇ ਵਿੱਚ ਨਹੀਂ ਪਹੁੰਚਦੇ ਉਹਨਾਂ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਨਹੀਂ ਸਰਕਾਰ ਤੱਕ ਪਹੁੰਚ ਸਕਦੀ ਵੈਸੇ ਤੁਸੀਂ ਜਿਹੜੀ ਪਰੋਲ ਮੰਗੀ ਕੀ ਬੇਸ ਰੱਖਿਆ ਗਿਆ ਕੀ ਆਧਾਰ ਕਿ ਕਿਹੜੀ ਗੱਲ ਉਹ ਜੱਜ ਉੱਤੇ ਰੱਖਣੀ ਚਾਹੁੰਦੇ ਕਿਉਂਕਿ ਸਰਕਾਰ ਤਾਂ ਕਹਿੰਦਾ ਕਿ ਅੱਗ ਲੱਗ ਜਣੀ ਹੈ ਅਸਲ ਦੇ ਵਿੱਚ ਕੀ ਕਹਾਣੀ ਹੈ ਨੀ ਇਹ ਤੇ ਠੀਕ ਹੈ ਜੀ ਜਦੋਂ ਅਸੀਂ ਤੇ ਇਹੋ ਕਿਹਾ ਕਿ ਉਹਨਾਂ ਨੂੰ ਜੋ ਪੰਜਾਬ ਦੇ ਲੋਕਾਂ ਨੇ ਖੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਉਹਨਾਂ ਤੇ ਵਿਸ਼ਵਾਸ ਜਤਾਇਆ ਤੇ ਜਿਹੜੀ ਉਹਨਾਂ ਦੇ ਦੁੱਖ ਸੁੱਖ ਆ ਜਾਂ ਪੰਜਾਬ ਦੇ ਜਿਹੜੇ ਮਸਲੇ ਆ ਹੜਾਂ ਦਾ ਸੀਗਾ ਡਰਗ ਦਾ ਵੱਡੇ ਵੱਡੇ ਪੱਦਰ ਤੇ ਆ ਬਾਕੀ ਇਹ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲਾ ਐਂਡ ਆਰਡਰ ਦਾ ਉਹਨਾਂ ਸਾਰੀਆਂ ਚੀਜ਼ਾਂ ਤੇ ਉਹਦਾ ਫਰਜ ਬਣਦਾ ਗੱਲ ਕਰਨ ਦਾ ਤੇ ਉਹਦੇ ਤੇ ਮੇਰੇ ਖਿਆਲ ਇੱਕ ਨਾ ਉਹਨਾਂ ਉਹਨਾਂ ਨੇ ਵੀ ਜਦੋਂ ਵੀਡੀਓ ਕਾਨਫਰੈਂਸ ਰਾਈਂ ਹੋਈ ਤੇ ਉਹਨਾਂ ਵੀ ਇਹੋ ਗੱਲਾਂ ਰੱਖੀਆਂ ਕਿ ਇਹ ਮੁੱਦੇ ਮੇਰੇ ਤਿੰਨ ਬੜੇ ਐਮ ਇੱਕ ਹੱਡਾ ਦਾਵਾ ਇੱਕ ਡਰੱਗ ਦਾਵਾ ਇੱਕ ਲਾਹ ਐਂਡ ਆਰਡਰ ਦਾਵਾ ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉੱਤੇ ਗੱਲ ਕਰਨੀਆਂ ਫਿਰ ਵੀ ਉੱਤੇ ਗੱਲ ਨਾ ਕਰਨ ਦੇਣੀ ਜਾਂ ਉੱਤੇ ਕੋਈ ਫੈਸਲਾ ਨਾ ਲੈਣਾ ਬੜਾ ਮੇਰੇ ਖਿਆਲ ਅਕਿ ਇਹ ਲੋਕਤੰਤਰ ਨਾਲ ਇੱਕ ਬਹੁਤ ਮਜ਼ਾਕ ਵਾਲੀ ਗੱਲ ਹੋ ਰਹੀ ਹੈ ਜੀ। ਭਰਾ ਦੂਣਾ ਕੇਂਦਰ ਸਰਕਾਰ ਜ਼ਿਆਦਾ ਵਰਦੀ ਕਿ ਪੰਜਾਬ ਸਰਕਾਰ ਦਿੰਦੀ ਹੈ। ਮੇਰੇ ਖਿਆਲ ਹੈ ਕਿ ਇਹਦੇ ਚ ਹੋ ਸਕਦਾ ਕੇਂਦਰ ਰੱਖ ਸਰਕਾਰ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ ਹੋਵੇ ਪਰ ਇਹਦੇ ਚ ਜੋ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਤੁਸੀਂ ਆਪਣਾ ਇਹ ਇਹ ਤੇ ਤੁਸੀਂ ਫੈਸਲਾ ਲਓ ਤੇ ਇਹ ਮੇਰੇ ਖਿਆਲ ਨਾਲ ਪੰਜਾਬ ਸਰਕਾਰ ਨੇ ਜਿਸ ਪੱਧਰ ਤੇ ਇਹ ਇਹ ਕੁਝ ਕੀਤਾ ਮੇਰੇ ਖਿਆਲ ਇਹਦੇ ਚ ਜਿਆਦਾ ਜ਼ਿੰਮੇਵਾਰੀ ਹੈ ਤੇ ਦੋਵੇਂ ਸਰਕਾਰਾਂ ਹੀ ਮੇਰੇ ਖਿਆਲ ਨਾਲ ਕਿ ਦੋਵਾਂ ਦਾ ਹੀ ਇਹ ਰੋਲ ਹੈ ਇਹਦੇ ਚ ਕਿ ਇਹ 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 ਜਿਹੜਾ ਉਹਨਾਂ ਨੂੰ ਨਾਂ ਉੱਥੇ ਆਉਣ ਦੇਣ ਦਾ ਫੈਸਲਾ ਇਹਦੇ ਵਾਸਤੇ ਪੰਜਾਬ ਸਰਕਾਰ ਮੇਨ ਦੋਸ਼ੀ ਹੈ ਸਰਕਾਰੇ ਕੋ ਪਾਸੇ ਕਹਿ ਰਹੀ ਸੀ ਪੰਥਕ ਰੀਤੀ ਰਿਵਾਜ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਆ ਚਾਏ ਦਾਸ ਸਾਹਿਬ ਜੱਦੀ ਨੂੰ ਸ਼ਹਾਦਤ ਹੋਵੇ ਅਸੀਂ ਵੀ ਚੰਗੇ ਤਰੀਕੇ ਨਾਲ ਮਨਾ ਰਿਆ ਸੰਗਤ ਨੂੰ ਸ਼ੁਰੂਆਤ ਦੇ ਰਹੇ ਮੇਰੇ ਖਿਆਲ ਹੈ ਕਿ ਮਰੇ ਖਿਆਲ ਸਰਕਾਰ ਦਾ ਦੋ ਗਲਾ ਚਿਹਰਾ ਸਾਹਮਣੇ ਆ ਰਿਹਾ ਇੱਕ ਪਾਸੇ ਸਰਕਾਰਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਛੇਦੀਪੁਰ ਵੀ ਮਨਾ ਰਿਆ ਜਿਹਦਾ ਮਨੁੱਖੀ ਅਧਿਕਾਰਾਂ ਦੀ ਮਨੁੱਖੀ ਹੱਕਾਂ ਦੀ ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ ਕਰਦੇ ਰਹੇ ਤੇ ਉਹਨਾਂ ਦੇ ਨਾਂ ਤੇ ਬਹੁਤ ਵੱਡੇ ਪੱਦਰ ਤੇ ਬੜੇ ਸਮਾਗਮ ਕੀਤੇ ਬੜਾ ਪੈਸਾ ਵੀ ਖਰਚਾ ਕੀਤਾ ਗਿਆ ਪਰ ਮੇਰਾ ਖਿਆਲ ਹੈ ਕਿ ਕੰਮ ਤੇ ਸਾਰਾ ਉਹਨਾਂ ਦੇ ਉਲਟ ਕੀਤਾ ਗਿਆ ਮਨੁੱਖੀ ਅਧਿਕਾਰਾਂ ਨੂੰ ਕੁਚੜਿਆ ਜਾ ਰਿਹਾ ਧੱਕੇ ਨਾਲ ਘਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ ਇਹ ਕਿਸੇ ਦੀ ਸਾਲਾਂ ਬੰਦੀ ਜਿਹੜਾ ਕੋਈ ਆਪਣੇ ਹਿੱਤ ਤੇ ਦੀ ਆਪਣੇ ਹੱਕਾਂ ਦੀ ਗੱਲ ਕਰਦਾ ਉਹਨਾਂ ਨੂੰ ਬੜੇ ਇਹ ਜਿਹੜੇ ਗੈਰ ਕਾਨੂੰਨੀ ਜਿਹੜੇ ਸਭਿਆ ਸਮਾਜ 'ਚ ਇਹੋ ਜਿਹੇ ਕਾਨੂੰਨਾਂ ਦੀ ਕੋਈ ਜਗ੍ਹਾ ਨਹੀਂ ਉਹੋ ਜਿਹੇ ਕਾਨੂੰਨ ਲਾ ਕੇ ਜੇਲਾਂ ਸੁੱਟ ਦੇਣਾ ਉਹਨਾਂ ਦੀ ਕੋਈ ਇੱਥੇ ਸੁਣਵਾਈ ਨਾ ਹੋਣੀ ਮੇਰੇ ਖਿਆਲ ਲੈ ਕੇ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਂ ਸਿੱਖੀ ਸੋਚ ਆ ਜਾਂ ਸਹਬਜ਼ਾਦਿਆਂ ਦੀ ਇਹ ਉਹਦੇ ਸਾਰਾ ਕੁਝ ਉਲਟ ਕੀਤਾ ਜਾ ਰਿਹਾ ਹੈ। ਅੰਤੋਂ ਤਾਂ ਉਹਨਾਂ ਦਾ ਹੱਲ ਕੀ ਹੈ? ਨਹੀਂ ਹਾਲਤ ਇਹ ਚੀਜ਼ ਹੈ ਕਿ ਹੁਣ ਇਹ ਪੰਜਾਬ ਦੇ ਲੋਕਾਂ ਨੂੰ ਇਹਦੇ ਵਾਸਤੇ ਮੇਰੇ ਖਿਆਲ ਲੈ ਕੇ ਉਸ ਸੰਸਦ ਮੈਂਬਰਾਂ ਨੇ ਵੀ ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਵੀ ਗੱਲ ਕੀਤੀ ਔਜਲਾ ਸਾਹਿਬ ਨੇ ਕੀਤੀ ਚੰਨੀ ਸਾਹਿਬ ਨੇ ਵੀ ਕੀਤੀ ਸੀ ਆਲੀ ਸਾਹਿਬ ਨੇ ਵਿਧਾਨ ਸਭਾ 'ਚ ਕੀਤੀ ਤੇ ਮੇਰਾ ਖਿਆਲ ਹੈ ਕਿ ਇਹ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਆ ਜਾਂ ਜਿਹੜੇ ਪੰਜਾਬ ਪੰਥ ਦੀ ਜਿਹੜੇ ਲੋਕਾਂ ਦੇ ਅਧਿਕਾਰਾਂ ਦੀ ਗੱਲ ਕਰਨ ਵਾਲੇ ਇਹ ਸਾਰਿਆਂ ਦਾ ਮਸਲਾ ਵਾ ਇਹ ਕੱਲੇ ਅਮਰਤਪਾਲ ਦੀ ਆਵਾਜ਼ ਨਹੀਂ ਦੁਵਾਈ ਜਾ ਰਹੀ ਇਹ ਮੇਰਾ ਖਿਆਲ ਹੈ ਕਿ ਇਹ ਸਾਰਿਆਂ ਦੀ ਆਉਣ ਵਾਲੇ ਸਮੇਂ 'ਚ ਇਹ ਆਵਾਜ਼ ਪੰਜਾਬ ਦੇ ਲੋਕਾਂ ਦੀ ਦੁਵਾਈ ਜਾ ਰਹੀ ਆ ਜਿਹੜੇ ਕੋਈ ਆਮ ਲੋਕਾਂ ਦੀ ਗੱਲ ਕਰਨ ਵਾਲੇ ਉਹਨਾਂ ਦੀ ਦੁਵਾਈ ਜਾ ਰਹੀ ਇਸ ਕਰਕੇ ਸਾਰਿਆਂ ਨੂੰ ਇਹਤੇ ਤਕੜੇ ਹੋ ਕੇ ਇਸ ਚੀਜ਼ ਦੇ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਤੇ ਇਹਦੇ ਵਾਸਤੇ ਸਾਨੂੰ ਕੋਈ ਵੱਡੀ ਲਾਮਬਦੀ ਕਰਨ ਦੀ ਲੋੜ ਹੈ ਉਹ ਅਸੀਂ ਸਾਰੇ ਜਣੇ ਰਲ ਮਿਲ ਕੇ ਕਰ ਰਹੇ ਹਾਂ ਸਾਰਿਆਂ ਤੱਕ ਪਹੁੰਚ ਵੀ ਕਰ ਰਹੇ ਹਾਂ ਕਿ ਇਹ ਜੋ ਧੱਕੇਸ਼ਾਹੀ ਹੋ ਰਹੀ ਹੈ ਤੇ ਇਹਦੇ ਖਿਲਾਫ ਸਾਰਿਆਂ ਨੂੰ ਉੱਠਣਾ ਚਾਹੀਦਾ ਹੜਾ ਦੀ ਗੱਲ ਕੀਤੀ ਜਿਵੇਂ ਤੁਸੀਂ ਹੀਅਰਿੰਗ ਵਾਲੀ ਸੁਣੀ ਹੁਣੀ ਹੈ ਜੋ ਜੋ ਉੱਥੇ ਦਲੀਲਾਂ ਰੱਖੀਆਂ ਗਈਆਂ ਤੇ ਤੁਹਾਨੂੰ ਲੱਗਦਾ ਕਿ ਕੁਝ ਨਿਆ ਅਦਾਲਤਾਂ ਨੇ ਕੋਰਟ ਹੈ ਉਹਨਾਂ ਨੂੰ ਵੀ ਮਿਸਯੂਜ਼ ਕੀਤਾ ਜਾ ਰਿਹਾ ਹੈ ਵਿਸ਼ਵਾਸ ਹੈ ਤੁਹਾਨੂੰ ਕੋਰਟਾਂ ਦੇ ਉੱਤੇ ਹੁਣ ਰਹਿਸਾ ਨੂੰ ਕਿ ਨਹੀਂ ਜਾ ਰਿਹਾ ਨਹੀਂ ਇਹ ਤੇ ਮੇਰਾ ਖਿਆਲ ਹੈ ਕਿ ਇਹ ਜਿਹੜਾ ਐ ਲੱਗਦਾ ਕਿ ਜੋ ਕੋਰਟ ਵੀ ਜਿਹੜੇ ਕਿ ਉਹਨਾਂ ਸਰਕਾਰਾਂ ਦੇ ਦਬਾਅ ਥਲੇ ਕੰਮ ਕਰ ਰਹੇ ਹੈ ਕਿ ਜਿੱਦਾਂ ਕੋਈ ਫੈਸਲਾ ਸਪਸ਼ਟ ਕਰਨਾ ਪਉਣਾ ਇਹ ਠੀਕ ਹੈ ਕਿ ਜੇ ਉਹਨਾਂ ਨੂੰ بار-ਬਾਰ ਇਹ ਚੀਜ਼ ਇਹ ਤਰੀਕਾ ਦੇ ਦੇ ਕੇ ਉਹ ਸਮਾਂ ਹੀ ਟਾਲ ਦੇਣਾ ਉਹ ਉਹਦੇ ਅੰਦਰ ਇੱਕ ਤਰੀਕ ਤੋਂ ਪਹਿਲਾਂ ਤੇ ਲੱਗੇ ਹੋਏ ਆ ਇਸ ਮਸਲੇ ਤੇ ਉਹ 19 ਤਰੀਕ ਆ ਕਿ ਉਹਦੇ ਤੱਕ ਕੋਈ ਫੈਸਲਾ ਨਾ ਹੋ ਪਾਣਾ ਤੇ ਮੇਰਾ ਖਿਆਲ ਹੈ ਕਿ ਇਹ ਵੀ ਕੋਈ ਸਰਕਾਰਾਂ ਸ਼ਾਇਦ ਮਿਸਗਾਈਡ ਕਰ ਰਹੀਆਂ ਕੋਰਟ ਨੂੰ ਪਰ ਮੇਰੇ ਖਿਆਲ ਕੋਰਟ ਨੂੰ ਵੀ ਸੋ ਮੋਟੋ ਲੈ ਕੇ ਆਪਣੇ ਆਪਣੇ ਤੌਰ ਤੇ ਵੀ ਉਹਨਾਂ ਨੂੰ ਵਿਚਾਰਨਾ ਚਾਹੀਦਾ ਹੈ ਕਿ ਸਾਰੀਆਂ ਚੀਜ਼ਾਂ ਇਹ ਇਹ ਇੱਕ ਗੱਲ ਕਿੱਧਰ ਨੂੰ ਜਾ ਰਹੀ ਆ ਉੱਤੇ ਕੋਈ ਸਪਸ਼ਟ ਫੈਸਲਾ ਦੇਣਾ ਜਾਂ ਉਹ ਐਨਐਸਏ ਦਾ ਮਾਮਲਾ ਵਾ ਉਹ ਪਿਛਲੇ 2 ਸਾਲ ਦੀ ਐਨਐਸਏ ਖਤਮ ਹੋ ਚੁੱਕੀ ਆ ਤੀਜੇ ਸਾਲ ਦੀ ਅੱਧੇ ਤੋਂ ਜ਼ਿਆਦਾ ਪੂਰੀ ਹੋ ਚਾਹੀ ਕਿ ਉਹਦਾ ਫੈਸਲਾ ਨਾ ਆਉਣਾ ਮੇਰੇ ਖਿਆਲ ਹੈ ਕਿ ਸਰਕਾਰਾਂ ਦਾ ਬਹੁਤ ਵੱਡਾ ਮੇਰੇ ਖਿਆਲ ਹੈ ਕਿ ਜੁਡੀਸ਼ਰੀ ਤੇ ਵੀ ਦਬਾਅ ਵਾ ਤੁਸੀਂ ਮਾੜੀ ਗੱਲ ਕੀ ਕਹਿੰਦੀ ਆ ਤੁਹਾਡਾ ਲੱਗ ਰਿਹਾ ਜੀ ਜਿਵੇਂ ਤੁਸੀਂ ਮਨ ਪੱਤਰ ਦੇਤਾ ਸਾਰੇ ਮਨ ਦੇ ਹੀਲੇ ਤੁਸੀਂ ਅਪਣਾ ਲਏ ਜੀ ਤੁਸੀਂ ਤਾਂ ਮਨ ਪੱਤਰ ਦੇਤਾ ਸਰਕਾਂ ਦੇ ਆਪਾਂ ਪੈਦਲ ਮਾਰਸ਼ੀ ਕਰ ਲਈ ਜੰਜੀਰਾ ਵੀ ਸਾਨੂੰ ਲਾ ਲਈਆਂ ਗਾਲਾਂ ਚ ਵੀ ਪਾਲੀਆਂ ਹੁਣ ਤੁਸੀਂ ਕਹਿ ਰਹੇ ਹੋ ਕਿ ਅਦਾਲਤਾਂ ਜਿਹੜੀਆਂ ਸਰਕਾਰਾਂ ਦੇ ਦਬਾਅ ਹੇਠ ਹੈ ਉਹ ਤੋਂ ਸ਼ੱਕ ਪਿਆ ਹੈ ਇਹ ਤੋਂ ਅਗਲਾ ਸਟੈਪ ਕੀ ਹੈ ਹੁਣ ਆਪਣੀ ਪਹੁੰਚ ਕਿੱਥੋਂ ਰੱਖਿਆ ਕਿੱਦੋਂ ਜਾਵਾਂਗੇ ਆਪਣੀ ਪਹੁੰਚ ਤੇ ਜੀ ਇਹ ਲੋਕ ਅਕਚਰੀ ਚ ਹੈ ਹੁਣ ਅਸੀਂ ਤਾਂ ਇਹ ਗੱਲ ਲੋਕਾਂ 'ਚ ਲੈ ਕੇ ਜਾਵਾਂਗੇ ਕਿ ਲੋਕ ਕਚੈਰੀ ਜਿਨ੍ਹਾਂ ਨੇ ਲੱਖਾਂ ਵੋਟਾਂ ਪਾ ਕੇ ਅਮਰਪਾਲ ਨੂੰ ਜਿਹੜਾ ਹੈ ਉਹ ਐਮਪੀ ਬਣਾਇਆ ਲੋਕ ਤਾਂ ਫਿਰ ਉਹ ਦਾਰਕ ਨਾਲ ਕਰਦੇ ਸੇ ਸਰਕਾਰਾਂ ਨੇ ਅਦਾਲਤਾਂ ਨੇ ਨਹੀਂ ਇਹ ਠੀਕ ਹੈ ਪਰ ਫਿਰ ਵੀ ਜੋ ਆਉਣ ਵਾਲੇ ਸਮੇਂ 'ਚ ਸਰਕਾਰਾਂ ਵੀ ਲੋਕ ਲੋਕ ਹੀ ਬਣਾਉਂਦੇ ਆ ਠੀਕ ਹੈ ਕਿ ਇਹ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਅਸੀਂ ਲੋਕਾਂ ਨੂੰ ਕਹਾਂਗੇ ਕਿ ਇਹੋ ਜੀਆਂ ਸਰਕਾਰਾਂ ਨਹੀਂ ਚਾਹੀਦੀਆਂ ਸਾਨੂੰ ਕਿ ਜਿਹੜੀਆਂ ਲੋਕ ਮਨੁੱਖੀ ਅਧਿਕਾਰਾਂ ਮੱਝੇ ਨਾਲ ਵਾਸਤੇ ਅਸੀਂ ਉਹਨਾਂ ਨੂੰ ਚੁਣਿਆ ਹੋਵੇ ਤੇ ਉਹ ਉਹਨਾਂ ਦੀਆਂ ਉਹ ਧੜੀਆਂ ਢਾ ਦੇਣ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨੀ ਲੋ ਆਪਣੇ ਜਿਹੜੇ ਸਾਰੇ ਮਸਲਿਆਂ ਨੂੰ ਹੱਲ ਕਰਨਾ ਤੇ ਜਿਹੜਾ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਪਏ ਆ ਇਹ ਮੇਰਾ ਖਿਆਲ ਹੈ ਕਿ ਇੱਕ ਇੱਕ ਪਾਸੇ ਕਹਿਣਾ ਕਿ ਉਹਨਾਂ ਦੇ ਆਉਣ ਨਾਲ ਖਤਰਾ ਹੋਣਾ ਉਹ ਅੰਦਰੇ ਆ ਤੇ ਬਾਹਰ ਜਿਹੜੇ ਦਿਨ ਦਿਹਾੜੇ ਕਤਲ ਹੋ ਰਹਾ ਆ ਹੁਣ ਆ ਬਦਾ ਚੌਰੀਆ ਦਾ ਕਤਲ ਹੋਇਆ ਹੋਰ ਦਿਨ ਦਿਹਾੜੇ ਜੋ ਕੁਝ ਵਾਪਰ ਰਿਹਾ ਇਹਦੀ ਜਿੰਮੇਵਾਰੀ ਕਿਸ ਦੀ ਸਰਕਾਰ ਸਰਕਾਰ ਦਾ ਕੀ ਫਰਜ਼ ਬਣਦਾ ਸਰਕਾਰ ਕੀ ਕਰ ਕੀ ਰਹੀ ਆ ਇੱਕ ਗੈਂਗਸਟਰ ਹੈ ਡੋਨੀ ਮੱਲ ਸ਼ਾਇਦ ਤੁਸੀਂ ਸੁਣਿਆ ਹੋਵੇਗਾ ਤੁਹਾਡੇ ਇਲਾਕੇ ਦਾ ਜਾਂ ਜੰਡਿਆਲੇ ਦਾ ਇਹ ਕਤਲ ਜਿਹੜਾ ਮੁਹਾਲੀ 'ਚ ਹੋਇਆ ਉਹਦੇ ਬਲੋਕ ਕਰਵਾਇਆ ਗਿਆ ਸਰਾ ਸਵਾਲ ਇਹ ਸੀਗਾ ਬਿੱਟੇ ਦਿਨੀ ਕੋ ਚੈਨਲਾਂ ਦੇ ਉੱਤੇ ਉਹਦੀ ਇੰਟਰਵਿਊ ਚੱਲੀ ਹੈ ਲਾਈਵ ਉਹ ਚੱਲੀ ਹੈ ਉਹਦੇ ਵਿੱਚ ਉਹਨੇ ਸਿੱਧੇ ਤੌਰ ਦੇ ਉੱਤੇ ਭਗਵੰਤ ਸਿੰਘ ਮਾਨ ਦੇ ਉੱਤੇ ਸਵਾਲ ਖੜੇ ਕੀਤੇ ਉਹਨੇ ਕਿਹਾ ਕਿ ਭਗਵੰਤ ਮਾਨ ਦੀ ਜੱਗੂ ਭਗਵਾਨ ਕੁਰਿਆ ਦੇ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ ਜੱਗੂ ਭਗਵਾਨ ਕੁਰਿਆ ਕੋਲੋਂ ਸਰਪੰਚਾਂ ਨੂੰ ਸਰਵਾਈ ਜਾਂਦੇ ਨੇ ਤੇ ਜਿਹੜੀ ਤਰਨਤਾਰਨ ਦੀ ਜ਼ਿੰਮੀ ਉਹ ਜਿੱਤੀ ਜਾਂਦੀ ਹੈ ਕਿੰਨਾ ਕੁ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਭਗਵੰਤ ਮਾਨ ਤੇ ਵੀ ਦਬਾਅ ਲੱਗ ਰਹੇ ਨੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਵੀ ਗੈਂਗਸਟਰਾਂ ਨਾਲ ਜੁੜਿਆ ਹੋਇਆ ਹੈ ਇਹ ਮੇਰਾ ਖਿਆਲ ਹੈ ਕਿ ਕੁਛ ਨਾ ਕੁਛ ਤੇ ਮੇਰਾ ਖਿਆਲ ਹੈ ਕੋਈ ਸਰਪ੍ਰਸਤੀ ਹੋਵੇ ਤੇ ਥਾਰਾ ਕੁਛ ਤਾਂ ਹੀ ਚੱਲਦਾ ਵਾ ਇਸ ਕਰਕੇ ਉਹਦੇ ਬਾਰੇ ਤੇ ਕੋਈ ਕਿਸੇ ਵੱਡੀ ਏਜੰਸੀ ਦੇ ਜਾਂਚ ਦਾ ਵਿਸਾ ਹੋਵੇ ਇਹਦੇ ਬਾਰੇ ਅਸੀਂ ਇਹ ਤੇ ਨਹੀਂ ਕਹਿ ਸਕਦੇ ਪਰ ਜੋ ਪੰਜਾਬ ਜੋ ਵਾਪਰ ਰਿਹਾ ਇਹ ਸਰਕਾਰ ਜ਼ਿੰਮੇਵਾਰ ਹੈ ਉਹਦੀ ਕਿਉਂ ਸਰਕਾਰ ਸਰਕਾਰ ਦਾ ਫਰਜ਼ ਹੈ ਕਿ ਹਰੇਕ ਉਹ ਸਰਕਾਰ ਦਾ ਜਿਹੜਾ ਨਾਗਰਿਕ ਹੈ ਉਹਦੀ ਸੁਰੱਖਿਆ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਪਰ ਸਰਕਾਰ ਜੇ ਉੱਚੇ ਫੇਲਿਆ ਇਨਕਾਮ ਹੈ ਤੋ ਉਹ ਚੈ ਕਿਸੇ ਵੱਲੋਂ ਕੀਤਾ ਜਾ ਰਿਹਾ ਇਹ ਸਰਕਾਰ ਨੇ ਰੋਕਣਾ ਵਾ ਇਸ ਕਰਕੇ ਸਰਕਾਰ ਜਿਹੜੀਆਂ ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀ ਇਹ ਇਹ ਇਸ ਵਾਸਤੇ ਸਰਕਾਰ ਦੋਸ਼ੀ ਹੈ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਜੀ ਵੇਖੋ ਜਿਹੜਾ ਇਸ ਪਾਰਟੀ ਨਾਲ ਜੁੜਨ ਦੀ ਜਿਹੜੀ ਗੱਲ ਆ ਉਹ ਇਸ ਬਾਬਤ ਆ ਕੇ ਜਦੋਂ ਤੋਂ ਭਾਈ ਅਮਰਤਪਾਲ ਸਿੰਘ ਹੋਣਾ ਨੇ ਪੰਜਾਬ ਦੇ ਵਿੱਚ ਅਮਰਤ ਛਕੌਣ ਨੀਵੀਂ ਹੀਰਾ ਗੱਡੀਆਂ ਉਦੋਂ ਤੋਂ ਮੈਂ ਉਹਨਾਂ ਤੋਂ ਬਹੁਤ ਇੰਪ੍ਰੈਸਡ ਹਾਂ ਕਿ ਉਹਨਾਂ ਨੇ ਨਸ਼ੇ ਦੇ ਖਿਲਾਫ ਬੋਲਿਆ ਉਹਨਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕੀਤੀ ਉਸ ਤੋਂ ਬਾਅਦ ਜਦੋਂ ਹੜਾਏ ਆ ਉਦੋਂ ਵਾਰਿਸ ਪੰਜਾਬ ਦੀ ਟੀਮ ਵੱਲੋਂ ਮੈਂ ਜਦੋਂ ਉੱਥੇ ਹੜਾਂ ਦੇ ਵਿੱਚ ਅਸੀਂ ਸੇਵਾ ਕੀਤੀ ਤੇ ਮੈਂ ਇੱਕ ਚੀਜ਼ ਨੂੰ ਨੋਟ ਕੀਤਾ ਕਿ ਜਿਹੜਾ ਇਹਨਾਂ ਦੇ ਉੱਤੇ ਇਹ ਲਾਇਆ ਜਾਂਦਾ ਨਾ ਕੱਲਾ ਧਾਰਮਿਕ ਕਟੜਤਾ ਦਾ ਜਿਹੜੀ ਮੋਹਰ ਲਾਈ ਜਾਂਦੀ ਆ ਉਹ ਗਲਤ ਆ ਉੱਥੇ ਕੋਈ ਉਹਨਾਂ ਨੇ ਵੇਖਿਆ ਨਹੀਂ ਕਿ ਕਿਹੜੀ ਧਰਮ ਦਾ ਆ ਕਿਹੜੀ ਜਾਤ ਦਾ ਆ ਹੋਰ ਨਾ ਪਾਰਟੀਆਂ ਨੇ ਜੇ ਕੋਈ ਸੇਵਾ ਕੀਤੀ ਆ ਤੇ ਉਹਨਾਂ ਨੇ ਆਪਣੇ ਕੈਂਡੀਡੇਟਾਂ ਨੂੰ ਆਪਣੇ ਬੰਦਿਆਂ ਕੋਲ ਸਮਾਨ ਪਹੁੰਚਾਇਆ ਤੇ ਆਪਣੀਆਂ ਪਾਰਟੀਆਂ ਦੀ ਸੇਵਾ ਕੀਤੀ ਹੋ। ਇਸ ਪਾਰਟੀ ਨੇ ਨਿਸ਼ਕਾਮ ਸੇਵਾ ਕੀਤੀ। ਪ੍ਰੋਪਰ ਜਿਹਨੂੰ ਸੇਵਾ ਕਹਿੰਦੇ ਜੋ ਸਾਡਾ ਸਿੱਖੀ ਦਾ ਸਿਧਾਂਤ ਕਹਿੰਦਾ ਹੈ ਤੇ ਸੋ ਸਿਧਾਂਤਾਂ ਤੇ ਪਹਿਰਾ ਦੇਣ ਵਾਲੀ ਇਸ ਪਾਰਟੀ ਦੇ ਮੈਂ ਇੰਪ੍ਰੈਸ ਹੋ ਕੇ ਫਿਰ ਮੈਂ ਇਹਨਾਂ ਨੂੰ ਜੁਆਇਨ ਕੀਤਾ। ਤੇ ਕੀ ਪਾਰਟੀ ਘਰ ਹੋਂਦਾ ਮਿਲਿਆ ਜੀ ਤੇ ਕੀ ਕਰੋਗੇ? ਵੇਖੋ ਜੀ ਪਾਰਟੀਆਂ ਚ ਆਪਾਂ ਜਦੋਂ ਜੁਆਇਨ ਕਰਦੇ ਆਂ ਆਪਾਂ ਉਹਦੇ ਹਾਲੀ ਨਹੀਂ ਕਰਦੇ ਅਸੀਂ ਆਪਣਾ ਆਪਣੀ ਹੋਂਦ ਦਰਸਾਉਣ ਲਈ ਕਰਦੇ ਆਂ ਕਿ ਅਸੀਂ ਤੁਹਾਨੂੰ ਸਪੋਰਟ ਕਰਦੇ ਆਂ ਕਿਉਂਕਿ ਉਹ ਇੱਕ ਪਾਰਟੀ ਜਿਹੜੀ ਆ ਉਹ ਲੋਕਾਂ ਦੇ ਨਾਲ ਆ ਜਦੋਂ ਉਹਨੂੰ ਲੋਕ ਮਿਲਦੇ ਆ ਉਹਦੇ ਨਾਲ ਜੁੜਦੇ ਉਹਨਾਂ ਦਾ ਅਤਿ ਸ਼ਾ ਵਧਦਾ ਸੋ ਚੰਗੀ ਸੋਚ ਵਾਲਿਆਂ ਲੋਕਾਂ ਦੀ ਸਪੋਰਟ ਕਰਨੀ ਜਿਹੜੀ ਉਹ ਸਾਡਾ ਪਹਿਲਾ ਫਰਜ਼ ਹੈ। ਰਿਆਰ ਸਾਹਿਬ ਬਤੌਰ ਗਾਇਕੀ ਇਸ ਪਾਰਟੀ ਦੀ ਸੇਵਾ ਕਰੋਗੇ ਜਾਂ 당 ਸਭਾ ਹਲਕਾ ਰਾਜਾਸਾਂਸੀ ਤੋਂ 27 ਦੀਆਂ ਚੋਣਾਂ ਦੇ ਵਿੱਚ ਉਤਰ ਸਕਦੇ ਹੋ ਤੁਸੀਂ। ਦੇਖੋ ਜੀ ਮੈਂ ਜਿਹੜਾ ਪੋਲਿਟਿਕਸ ਦੇ ਵਿੱਚ ਮੈਂ ਮੇਰਾ ਕੋਈ ਖਾਸ ਤਜਰਬਾ ਨਹੀਂ। ਪਰ ਮੈਂ ਹਮੇਸ਼ਾ ਤੋਂ ਪਹਿਲਾਂ ਤੋਂ ਵੀ ਜਦੋਂ ਵਿਹੀਰਾ ਚੱਲੀਆਂ ਉਦੋਂ ਵੀ ਆਪਣੇ ਗਾਣੇ ਕੀਤੇ ਆ। ਅੱਗੇ ਵੀ ਮੈਂ ਜੋ ਆਪਣਾ ਜੋ ਕੰਮ ਮੈਂ ਕਰ ਰਿਹਾ ਹਾਂ ਉਹਦੇ ਨਾਲ ਤੇ ਸਪੋਰਟ ਕਰਾਂਗਾ ਹੀ। ਬਾਕੀ ਜੋ ਪਾਰਟੀ ਜ਼ਿੰਮੇਵਾਰੀ ਬਖਸ਼ੇਗੀ ਉੱਤੇ ਵੀ ਆਪਾਂ ਪੈਰਾ ਦਵਾਂਗੇ। ਵੇ ਤੁਸੀਂ ਦੱਸਿਆ ਕਿ ਮੈਂ ਇੱਕ ਨਵਾਂ ਪੋਲਿਟਿਕਸ ਦੇ ਵਿੱਚ ਪਰ ਉੱਥੇ ਜਿਹਾ ਹੀ ਨਾਲੇ ਦੀ ਗੱਲ ਕਰੀਏ ਤੇ ਕਾਫੀ ਪੁਰਾਣੇ ਲੀਡਰ ਨੇ ਕਿੰਗੀ ਦਾ ਹੱਥਾਂ ਤੋਂ ਕੰਮ ਕਰ ਰਹੇ ਨੇ ਦੰਗਾ ਵੀ ਕਾਮਦਾਰ ਹੋਣਾ ਸਮਾ ਘਟਾ ਵੇਖੋ ਜਿਹੜੀ ਹੈਗੀ ਨਾ ਪੁਰਾਣੀ ਸਿਆਸਤ ਉਹ ਤਾਂ ਆਪਾਂ ਕਰਨੀ ਨਹੀਂ ਨਾ ਜਿਹੜੇ ਉਹਨਾਂ ਦੇ ਤਜਰਬੇ ਆ ਉਹ ਤੇ ਆਪਾਂ ਨੂੰ ਚਾਹੀਦੇ ਨਹੀਂਗੇ ਆਪਾਂ ਤੇ ਆਪਣੇ ਤਜਰਬੇ ਲੈ ਕੇ ਆਉਣੇ ਆ ਆਪਾਂ ਤੇ ਆਪਣੀ ਸੋਚ ਲੈ ਕੇ ਆਉਣੀ ਆ ਅਸੀਂ ਹੁਣ ਜੰਗਸਟਰ ਆ ਅਸੀਂ ਜਵਾਨ ਆ ਸਾਨੂੰ ਪਤਾ ਆਉਣ ਵਾਲੇ 20 ਸਾਲਾਂ ਚ ਸਾਡੀਆਂ ਕੀ ਲੋੜਾਂ ਨੇ ਜਿਹੜੇ ਪੁਰਾਣੇ ਨੇ ਉਹ ਤੇ ਅੱਜ ਅਜੇ ਉਹਨਾਂ ਨੂੰ ਫੋਨ ਦੇ ਫੰਕਸ਼ਨ ਨਹੀਂ ਪੂਰੇ ਚਲਾਉਣੇ ਹੁੰਦੇ ਸੋ so, ਆਪਾਂ AI ਦੇ ਜਮਾਨੇ 'ਚ ਆਪਾਂ ਆਉਣ ਵਾਲੇ ਸਮੇਂ 'ਚ ਬਹੁਤ ਤਰੱਕੀ ਕਰਨੀ ਆ ਸੋ ਇਸ ਤਰੱਕੀ ਦੇ ਰਾਹ ਤੇ ਨੌਜਵਾਨਾਂ ਦੀ ਲੋੜ ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੇ ਬਜ਼ੁਰਗਾਂ ਦੇ ਅਸ਼ੀਰਵਾਦ ਲੈ ਕੇ ਹੁਣ ਸਾਰੇ ਨੌਜਵਾਨ ਜਿਹੜੇ ਆ ਉਹ ਅੱਗੇ ਆਓ ਇੱਕ ਰਿਆਰਤ ਜਿੱਦਾਂ ਤੁਸੀਂ ਗੱਲ ਕੀਤੀ ਜੇ ਜਦੋਂ ਹਾੜਾਏ ਅਸੀਂ ਕਿਸੇ ਦਾ ਕੋਈ ਧਰਮ ਨਹੀਂ ਦੇਖਿਆ ਨਿਸ਼ਕਾਮ ਸੇਵਾ ਦਿੱਤੀ ਪਰ ਜਿੱਕਰ ਹੁਣ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੈ ਤੁਹਾਡੀ ਪਾਰਟੀ ਆਉਂਦੀ ਹੈ ਤੁਹਾਡੇ ਤੇ ਇੱਕ ਕਹਿ ਲੱਗਾ ਕਿ ਇਹ ਕੱਟੜ ਨੇ ਇਹ ਕਿਸੇ ਇੱਕ ਧਰਮ ਨੂੰ ਵਿਸ਼ੇਸ਼ ਨੂੰ ਨਹੀਂ ਉਹਦੀ ਗੱਲ ਕਰਦੇ ਆ ਉਹਨੂੰ ਲੈ ਕੇ ਕੀ ਕਹਿਣਾ ਹੈ ਵੇਖੋ ਪਤਾ ਕੀ ਗੱਲ ਆ ਜਿਹਦੇ ਨਾਲ ਤੱਕਾ ਹੋਣਾ ਗੱਲ ਉਹਦੀ ਕਰਨੀ ਪੈਣੀ ਆ ਹੁਣ ਸਿੱਖਾਂ ਨਾਲ ਤੱਕਾ ਹੋ ਰਿਹਾ ਤੇ ਗੱਲ ਸਿੱਖਾਂ ਦੀ ਕਰਾਂਗੇ ਜੇ ਸਿੱਖਾਂ ਨਾਲ ਤੱਕਾ ਨਾ ਹੋ ਕੇ ਕਿਸੇ ਹੋਰ ਕਮਿਊਨਿਟੀ ਨਾਲ ਹੋਵੇਗਾ ਤੋਦੀ ਵੀ ਗੱਲ ਕੀਤੀ ਜਾਏਗੀ ਹੁਣ ਹੋਈ ਤੱਕਾ ਸਿੱਖਾਂ ਨਾਲ ਰਿਹਾ ਸੋ ਇਹ ਕੱਟੜ ਤਾਂ ਨਹੀਂ ਆ ਤੱਕਾ ਹੀ ਸਿੱਖਾਂ ਨਾਲ ਹੋ ਰਿਹਾ ਤੇ ਜਿਹੜੀ ਦੂਜੀ ਗੱਲ ਤੁਸੀਂ ਕਹਿ ਰਹੇ ਆ ਕਿ ਇਕਵੈਲਟੀ ਦੀ ਗੱਲ ਵੇਖੋ ਸਾਡੇ ਗੁਰਬਾਣੀ ਚ ਆ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ ਮਾਨਸ ਕੀ ਜਾਤ ਸਭੇ ਇੱਕ ਹੈ ਪਹਿਚਾਨ ਪਾਈ ਜੇ ਅਸੀਂ ਸਿੱਖੀ ਸਿਧਾਂਤ ਤੇ ਵੀ ਕੱਟੜਤਾ ਵਿਖਾਈਏ ਨਾ ਤੇ ਸਾਡਾ ਸਿਧਾਂਤ ਵੀ ਇਹੋ ਕਹਿੰਦਾ ਕਿ ਸਾਰਿਆਂ ਦੀ ਬਰਾਬਰ ਦੀ ਆਪਾ સેવા ਕਰੀਏ